ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ, ਜ਼ਿਲ੍ਹਾ ਫਿਰੋਜ਼ਪੁਰ, ਤੇ ਨੇੜੇ ਦੀ ਗੱਲ ਕਰੀਏ ਤਲਵੰਡੀ ਭਾਈ, ਫਰੀਦਕੋਟ, ਇਹਦੇ ਆਂਢ ਗੁਆਂਢ ਮੰਨ ਲਓ ਵੀ ਸ਼ਹਿਰ ਰਹਿ ਜਾਂਦੇ ਆ। ਮਸ਼ਹੂਰ ਆ ਤਲਵੰਡੀ ਭਾਈ ਸੰਦਾਂ ਵਾਲੀ ਤੇ ਮੁੱਦਕੀ ਨਗਰ ਸ਼ਹੀਦਾਂ ਦੀ ਧਰਤੀ ਆ ਸੱਜਣੋ, ਇਤਿਹਾਸਕ ਨਗਰ ਆ। ਤੇ ਨੇੜੇ ਆਪਣੇ ਘਰ ਦੇ ਆ ਜਾਂਦਾ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਬਾਕੀ ਸਾਰੇ ਭੈਣਾਂ ਭਰਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਤੇ ਅੱਜ ਤੁਹਾਨੂੰ ਮੰਨ ਲਓ ਵੀ ਦੋ ਝੋਟੀਆਂ ਮੱਝਾਂ ਵਿਖਾਉਣ ਲੱਗੇ ਆ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ, ਜਿਹੜਾ ਪਸ਼ੂ ਵੀ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਇਹ ਆ ਕਿ ਜਿਹੜੇ ਸੱਜਣ ਪਹਿਲੀ ਵਾਰੀ ਵੀਡੀਓ ਵੇਖੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਆ ਉਹ ਵੀ ਆਲ ਤੇ ਸੈੱਟ ਕਰ ਲਿਓ। ਤੇ ਆਪਾਂ ਫੇਸਬੁੱਕ ਪੇਜ ਤੇ ਵੀ ਇਹੀ ਆਈਡੀ ਆ, ਉਹਦੇ ਤੇ ਵੀ ਜਾ ਕੇ ਆਪਣੀ ਮਾੜੀ ਜੀ ਪਕੜ ਆ ਜਿਹੜੀ ਸੱਜਣੋ ਮਜ਼ਬੂਤ ਕਰਿਓ। ਤੁਹਾਡਾ ਧੰਨਵਾਦ ਦਿਲੋਂ ਰਿਣੀ ਆ, ਕਿਉਂਕਿ ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ ਤੇ ਬਹੁਤ ਚੜ੍ਹਦੀ ਕਲਾ 'ਚ ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਭੈਣਾਂ ਭਰਾਵਾਂ ਨੂੰ ਤਰੱਕੀ ਦੇਵੇ। ਤੁਹਾਡੇ ਪੈਰਾਂ ਪਿੱਛੇ ਇੱਥੋਂ ਤੱਕ ਆ। ਤੇ ਆਜੋ ਅੱਗੇ ਅੱਗੇ ਵੀ ਤੁਹਾਡੇ ਪਿਆਰ ਨਾਲ ਚੱਲਦੇ ਰਵਾਂਗੇ। ਜਿਵੇਂ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਡਿਊਟੀਆਂ ਬੰਦੇ ਦੀਆਂ ਲਾਉਂਦਾ, ਉਸੇ ਤਰ੍ਹਾਂ ਹੀ ਪ੍ਰਮਾਤਮਾ ਦੀ ਮਿਹਰ ਨਾਲ ਉਹੋ ਜਿਹੇ ਕਾਰਜ ਬੰਦਾ ਕਰਦਾ ਰਹਿੰਦਾ। ਤੇ ਅੱਜ ਤੁਹਾਨੂੰ ਦੋ ਜਾਨਵਰ ਵਿਖਾਉਣ ਲੱਗੇ ਆ, ਘਰੇ ਸੀਗੇ ਤੇ ਸੋਚਿਆ ਤੁਹਾਡੇ ਨਾਲ ਸਾਂਝੇ ਕਰ ਦਈਏ। ਜਾਨਵਰ ਸੱਜਣੋ ਚਾਰ ਸੀਗੇ ਤੇ ਦੋ ਜਿਹੜੇ ਆ ਕਰਮਾਂ ਵਾਲੇ ਉਹ ਵਿਕ ਕੇ ਆਪੋ ਆਪਣੇ ਟਿਕਾਣਿਆਂ ਤੇ ਵੇਚਣ ਵਾਲੇ ਬੰਦਿਆਂ ਦੇ ਕੋਲੇ ਚਲੇ ਗਏ। ਇਹਦੇ ਤੋਂ ਜੇ ਸ਼ੁਰੂ ਕਰੀਏ ਸੱਜਣੋ, ਕੈਮਰੇ ਤੇ ਤੁਸੀਂ ਮੱਝ ਵੇਖ ਲਓ ਪਹਿਲਾਂ, ਬਾਕੀ ਆਪਾਂ ਗੱਲਾਂ ਬਾਤਾਂ ਕਰੀ ਚੱਲਾਂਗੇ ਨਾਲ ਨਾਲ। ਤੇ ਸੀਲ ਸੂਲ ਬਹੁਤ ਆ। ਆ ਲੇਵਾ ਭਾਂਡਾ ਵਿਖਾਓ ਪੁੱਤ ਦਾ। ਤੇ ਤਿਆਰ ਆ ਸੱਜਣੋ ਸੂਣ ਨੂੰ, ਕੋਈ ਇੱਕ ਦੋ ਦਿਨ ਮੰਨ ਲਓ ਵੀ ਇਹ ਲਊਗੀ। ਤੇ ਜੇ ਸੂਏ ਦੀ ਗੱਲ ਕਰੀਏ, ਇਹਦੀ ਫੇਸ ਕੁਆਲਿਟੀ ਤੋਂ ਆਪਾਂ ਸੱਜਣੋ ਤੁਹਾਨੂੰ ਦੂਜਾ ਸੂਆ ਵੀ ਕਹਿ ਸਕਦੇ ਵੀ ਦੂਜਾ ਸੂਆ ਜਿਹੜਾ ਇਹ ਕਰਮਾਂ ਵਾਲੀ ਸੂੰਦੀ ਆ, ਪਰ ਨਹੀਂ, ਇਹ ਕਰਮਾਂ ਵਾਲੀ ਸੂਆ ਤੀਜਾ ਸੂੰਦੀ ਆ। ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਸੱਜਣੋ ਇਹਨੇ ਬਾਰਾਂ ਕਿਲੋ ਦੁੱਧ ਇਹਦੇ ਮਾਲਕਾਂ ਨੇ ਦੱਸਿਆ ਵੀ ਅਸੀਂ ਚੋਂਦੇ ਰਹੇ ਆ। ਤੇ ਸੂਆ ਸੂੰਦੀ ਆ ਤੀਜਾ ਤੇ ਬਿਲਕੁਲ ਤਿਆਰੀ ਦੇ ਵਿੱਚ ਹੀ ਆ। ਤੁਹਾਡੇ ਨਾਲ ਵੀਡੀਓ ਕਰੀ ਜਾਂਦੇ ਆ ਹਨਾ। ਤੇ ਥਣਾਂ ਵੱਲੋਂ ਮੰਨ ਲਓ ਵੀ ਜਿਹੜਾ ਭਰਾ ਜੇ ਗੱਬਣ ਮੈਂਹ ਵੀ ਖਰੀਦਦਾ ਤੇ ਥਣਾਂ ਵੱਲੋਂ ਤੁਸੀਂ ਟਿੱਪ ਲੈਣੀ ਆ ਤੇ ਭਾਰ ਵੱਲੋਂ ਬੇਫਿਕਰ ਹੋ ਜਿਓ, ਮੇਰੀ ਗੱਲ ਦੀ ਗਾਰੰਟੀ ਆ। ਹੁਣ ਰਿਕਾਰਡ ਕੈਮਰਾ ਤੁਹਾਡੇ ਨਾਲ ਗੱਲ ਕਰੀ ਜਾਂਦਾ ਕਿ ਭਾਰ ਦੀ ਗਾਰੰਟੀ ਆ, ਕੋਈ ਸੂਲ ਵੇਖ ਕੇ ਆਪਦਾ ਗੈਸ ਨਾ ਲਾਵੇ ਕਿ ਯਾਰ ਸੂਲ ਲੰਮੀ ਆ ਭਾਰ ਵਿਖਾਉਂਦੀ ਹੋਊ, ਪਰ ਬੇਫਿਕਰੀ ਆ। ਆ ਇਹਦਾ ਥਣ ਲੇਵਾ ਵੇਖ ਲਓ, ਬਾਕੀ ਇਹਦਾ ਸੁਭਾਅ ਚੈੱਕ ਕਰ ਲਓ। ਵੇਖੋ ਲੇਵਾ ਬਹੁਤ ਸੋਹਣਾ ਆ। ਇਹਨੇ ਨਵੇਂ ਵੱਟ ਸਟਾਰਟ ਕੀਤੇ ਆ ਸੱਜਣੋ, ਜਿਹੜੇ ਆਹ ਕੱਢਨੇ ਤੇ ਆ ਜਿਹੜੇ ਆਹ ਵੇਖੋ, ਇਹ ਆਹ ਵੇਖਿਓ, ਹੈ ਨਾ ਕਰਮਾਂ ਵਾਲੀ ਸੁਭਾਅ ਸੁਭੂ ਦੀ ਝੋਟੀ ਪੂਰੀ ਸਾਊ ਆ, ਓਕੇ ਰਿਪੋਰਟ। ਤੇ ਬਾਕੀ ਹੁਣ ਸਾਰੇ ਭੈਣਾਂ ਭਰਾ ਗੈਸ ਤੁਸੀਂ ਦੁੱਧ ਦੁੱਧ ਦਾ ਅਗਲੇ ਸੂਏ ਦਾ ਆਪ ਲਾ ਲਿਓ। ਬਾਕੀ ਸੁਭਾਅ ਦੀ ਨਰਮ ਆ, ਤਿਆਰੀ ਦੇ ਵਿੱਚ ਆ। ਤੇ ਤੋਰ ਕਰ ਲਓ ਚੈੱਕ, ਆ ਜਾਓ। ਮੁੜ ਕੇ ਆਪਾਂ ਰੇਟ ਵੀ ਤੁਹਾਡੇ ਨਾਲ ਕਨਫਰਮ ਕਰਦੇ ਆ ਇਹਦਾ। ਵਿਖਾ ਦੇ ਪੁੱਤ ਤੂੰ, ਆ ਜਾ ਪੁੱਤ। ਤੇ ਬਾਕੀ ਸੱਜਣੋ ਇਹਦੇ ਸਰੀਰ ਤੇ ਨਾੜਾਂ ਨੂੜਾਂ ਜਿਹੜੀਆਂ ਉਹ ਤੁਸੀਂ ਚੈੱਕ ਕਰ ਲਓ। ਆਹ ਦੇਖੋ, ਫਿਰ ਗੈਸ ਲਾ ਲਓ। ਕੱਦ ਕਾਠ ਸੋਹਣਾ ਵਾ, ਫੇਸ ਕੁਆਲਿਟੀ ਇੱਕ ਰੰਗ ਕਾਲੀ ਝੋਟੀ। ਕਹਿਣ ਨੂੰ ਜਿਵੇਂ ਪਹਿਲਾਂ ਦੱਸਿਆ ਦੂਜਾ ਸੂਆ ਕਹਿ ਸਕਦੇ, ਪਰ ਤੀਜਾ ਵਾ। ਨੇੜ ਤੋਂ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਜਿਹੜੀ ਇਹਦੀ ਚੈੱਕ ਕਰਾ ਦਿੰਨੇ ਆ। ਆਹ ਵੇਖ ਲਓ, ਵੇਖੋ ਕਰਮ ਵਾਲੀ ਤੇ ਮਿਲਕ ਮੁਲਕ ਵੇਣ ਸੋਹਣੀ ਆਉਂਦੀ ਆ। ਇੰਨਾ ਦੁੱਧ ਕਰਮ ਵਾਲੀ ਨੂੰ ਕੋਈ ਬਾਹਲਾ ਦੁੱਧ ਨਹੀਂਗਾ, ਜ਼ਿਆਦਾ ਮਾਇਨੇ ਨਹੀਂ ਰੱਖਦਾ, ਇੰਨਾ ਦੇਣਾ ਵੀ ਚਾਹੀਦਾ ਕਿਉਂਕਿ ਇੱਕ ਰੰਗ ਹੀ ਕਾਲੀ ਆ ਝੋਟੀ ਤੁਹਾਡੇ ਸਾਹਮਣੇ ਆ। ਰੇਟ ਦੀ ਗੱਲ ਕਰੀਏ ਤਾਂ ਸੱਜਣੋ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਫੇਰ ਚੈੱਕ ਕਰ ਲਓ, ਪਚਾਨਵੇਂ ਹਜ਼ਾਰ ਰੁਪਈਆ, ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਤੇ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਿਆਂਗੇ ਸੱਜਣੋ। ਹਾਂ ਨਾ ਜੀ, ਆਹ ਵੇਖਿਓ, ਮੈਂ ਕਹਿੰਦਾ ਫੇਰ ਤੁਹਾਨੂੰ ਚੈੱਕ ਕਰਾ ਦਈਏ। ਹੋ ਜਾ ਪੱਤੀਆਂ, ਆਹ ਵੇਖੋ, ਬਾਨਵੇਂ ਹਜ਼ਾਰ ਦੀ ਦੇਣ ਲੱਗੇ ਆ ਸੱਜਣੋ। ਆਪਦੇ ਜਣੀ ਖਿੱਚ ਕੇ ਰੇਟ ਕੀਤਾ। ਬਾਕੀ ਤੁਸੀਂ ਭੈਣਾਂ ਭਰਾ ਸਾਰੇ ਸਿਆਣੇ ਆ, ਜਿੱਥੇ ਜੇ ਤੁਹਾਨੂੰ ਜੱਚਦੀ ਹੋਈ ਤੁਸੀਂ ਵੀ ਦੱਸਿਓ ਆਪਦਾ ਵੀ ਬਾਈ ਸਾਨੂੰ ਤਾਂ ਇੰਨੇ ਕੁ ਦੀ ਚੰਗੀ ਲੱਗਦੀ ਆ। ਆਜੋ ਅੱਗੇ, ਸੂਈ ਸਵਾਈ ਮੈਂਹ ਦਸਾਂ ਕੁ ਦਿਨਾਂ ਦੀ, ਇਹਦੀ ਤੋਰ ਤਾਰ ਤੇ ਪਿੱਠ ਪੁੜਾ ਕੱਦ ਕੁੱਦ ਇੱਕ ਰੰਗ, ਇਹ ਵੀ ਕਾਲੀ ਆ ਜਾਮਣ ਵਰਗੀ, ਇਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤੋਰ ਚੈੱਕ ਕਰ ਲਿਓ, ਕਿੰਨਾ ਦੁੱਧ ਵਾ, ਇਹਦੀਆਂ ਗੱਲਾਂ ਬਾਤਾਂ ਕਰਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਸੱਜਣੋ ਚੰਗੇ ਏਰੀਏ ਦੀ ਤੇ ਚੰਗੇ ਦੁੱਧ ਵਾਲੀ ਮੈਂਹ ਆ ਜਿਹੜੀ ਸੂਈ ਸਵਾਈ ਆ, ਜਿਹਦਾ ਹਾਜ਼ਰ ਦੁੱਧ ਮਿਲਣਾ ਆਪਾਂ ਨੂੰ ਆ। ਇਹਦੇ ਕੋਲੇ ਬੱਚਾ ਵਾ, ਇਹਨੂੰ ਦਸ ਤੋਂ ਬਾਰਾਂ ਦਿਨ ਸੂਈ ਨੂੰ ਹੋ ਗਏ ਆ ਸੱਜਣੋ, ਤੇ ਕੱਟੇ ਨੂੰ ਇਹਨੇ ਜਨਮ ਦਿੱਤਾ ਤੇ ਸੂਆ ਸੂਈ ਆ ਸੱਜਣੋ, ਇਹ ਵੀ ਤੀਸਰਾ। ਇਹ ਆ ਵੇਖਿਓ, ਤੇ ਸਾਰੀ ਜੈਡ ਬਲੈਕ, ਇਹ ਵੀ ਇੱਕ ਰੰਗ ਕਾਲੀ ਆ। ਇਹ ਆ ਵੇਖੋ, ਤੇ ਆਜੋ ਤੋਰ ਚੈੱਕ ਕਰ ਲਓ, ਮੁੜ ਕੇ ਆਪਾਂ ਰੇਟ ਇਹਦਾ ਵੀ ਜਾਣਦੇ ਆ, ਉਧਰ ਹੀ ਕੱਢ ਦਿੰਦੇ ਆ ਤੁਹਾਨੂੰ ਕੱਚੇ ਥਾਂ ਨੂੰ।
ਵਿਖਾ ਦੇ ਪੁੱਤ ਲੇਵਾ ਨੂੰ ਬੱਚੇ ਦੀ ਤਰ੍ਹਾਂ। ਤੇ ਬਾਕੀ ਘੋੜੀ ਵਰਗੀ ਆ ਸੱਜਣੋ ਝੋਟੀ, ਕੋਈ ਐਂ ਦੀ ਗੱਲ ਨਹੀਂ। ਹੌਲੀ ਖੜਦਾ ਖੜਦਾ। ਤੇ ਸੱਜਣੋ ਤੁਹਾਨੂੰ ਤੋਰ ਕੇ ਲਿਆ ਕੇ ਬੰਨ ਕੇ ਵਿਖਾਤੀ ਆ ਝੋਟੀ ਹਨਾ ਆਪਾਂ। ਤੇ ਲੇਵੇ ਭਾਂਡੇ ਦਾ ਗੈਸ ਲਾ ਲਓ। ਮਗਰ ਇਹਦੇ ਆ ਗਿਆ ਕੱਟਾ। ਚੋਣ ਚਾਣ ਓਕੇ ਰਿਪੋਰਟ ਆ। ਬੇਮਲੂਮੀ ਜੀ ਤੁਹਾਨੂੰ ਬਾਈ ਨਜ਼ਰ ਆਉਂਦੀ ਹੋਊਗੀ। ਦੁੱਧ ਦੁੱਧ ਲਈਓ ਬੇਫਿਕਰ ਹੋ ਜਿਓ, ਜਮਾ ਇੱਕੋ ਜਿਹਾ ਤੁਹਾਨੂੰ ਦੁੱਧ ਮਿਲੂਗਾ। ਤੇ ਇੱਕ ਰੰਗ ਕਾਲੀ ਆ, ਆ ਪੂਛ ਮੇਰੇ ਹੱਥ 'ਚ ਆ। ਮਗਰ ਕੱਟਾ, ਵੱਡੇ ਕੱਦ ਕਾਠ ਦੀ ਝੋਟੀ ਆ, ਨਿੱਕੀ ਨੀਗੀ। ਮੰਨ ਲਓ ਵੀ ਇਹਦੇ ਨਾਲੋਂ ਕੱਦ ਕਾਠ 'ਚ ਤੇ ਜਾਨ 'ਚ ਜ਼ਿਆਦੀ ਆ, ਤੁਹਾਨੂੰ ਕੈਮਰੇ ਤੇ ਵੀ ਨਜ਼ਰ ਆਉਂਦੀ ਹੋਊਗੀ। ਵਿਰਲ ਬਹੁਤ ਆ, ਸਪੇਸ ਜਿਹਨੂੰ ਕਹਿ ਦਿੰਦੇ ਆ। ਤੇ ਬੱਚਾ ਚੁੰਘਣ ਲੱਗ ਗਿਆ। ਉਧਰ ਹੋ ਜਾ ਪੁੱਤ, ਨੇੜੇ ਬੰਨਿਆ ਸੀ ਵੀ ਚਲੋ ਦੂਜਾ ਥੋੜਾ ਜਿਹਾ ਬੱਚੇ ਦਾ ਗੈਸ ਗੁੱਸ ਭੈਣਾਂ ਭਰਾਵਾਂ ਨੂੰ ਹੋ ਜਾਂਦਾ। ਬਿਲਕੁਲ ਓਕੇ ਰਿਪੋਰਟ ਝੋਟੀ। ਵਿਰਲ ਤੁਹਾਨੂੰ ਮੈਂ ਇਸ ਪਾਸਿਓਂ ਵਿਖਾਉਣਾ ਆ, ਆ ਵੇਖਿਓ ਵਿਰਲ ਵੇਖੋ ਇਹਨੂੰ ਕਰਮ ਵਾਲੀ ਨੂੰ ਲੱਗੀ, ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਚੰਗੀਆਂ। ਤੇ ਦੁੱਧ ਨਹੀਂ ਸੱਜਣੋ ਤੁਹਾਨੂੰ ਮੈਂ ਸੱਚ ਦੱਸਿਆ, ਸੌਰੀ ਮਿਸਟੇਕ ਹੋ ਗਈ। ਦੁੱਧ ਪੰਦਰਾਂ ਲੀਟਰ ਤਿਆਰ ਆ, ਚੌਦਾਂ ਮੰਨ ਕੇ ਆਪਦਾ ਭਾਂਡਾ ਆਪਦਾ ਗੜਵੀ ਲੀਟਰ ਜੋ ਵੀ ਤੁਹਾਡੀ ਮਨ ਨੂੰ ਸਕੂਨ ਮਿਲੂਗਾ ਉਹ ਲੈ ਕੇ ਆ ਜਿਓ। ਚੌਦਾਂ ਖੁੱਲਾ ਦੁੱਧ ਹੋਊਗਾ ਸੱਜਣੋ, ਐਨ ਠਾਰ ਕੇ ਮੈਨ ਵਾਲਾ ਕਰਮ ਵਾਲੀ ਦੇ ਕੋਲੇ। ਤੇ ਹੁਣ ਦੁੱਧ ਤੇ ਮਹਿਣ ਮੰਨ ਲਓ ਮਹੀਨਾ ਲਾ ਦਿੰਦੀ ਆ। ਦੂਜੇ ਸੂਏ ਦਾ ਦੁੱਧ ਸੋਲਾਂ ਇਹਨੇ ਕਰਮ ਵਾਲੀ ਨੇ ਦਿੱਤਾ, ਇਹਦੇ ਮਾਲਕਾਂ ਨੇ ਦੱਸਿਆ। ਇਸ ਵੇਲੇ ਤੁਸੀਂ ਜਿਹੜਾ ਚੋ ਲੈਣਾ ਉਹ ਚੌਦਾਂ ਦੁੱਧ ਤਿਆਰ ਆ। ਧੰਨਵਾਦ ਆ ਤੁਸੀਂ ਇੰਨਾ ਕੁ ਸਮਾਂ ਕੱਢ ਕੇ ਜਿਹੜਾ ਵੀਡੀਓ ਨੂੰ ਐਂਡ ਤੱਕ ਵੇਖਿਆ। ਜਾਨਵਰ ਅੱਜ ਆਪਣੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਚਾਰ ਸੀਗੇ ਤੇ ਦੋ ਜਿਹੜੇ ਆਪਾਂ ਸੇਲ ਕਰਤੇ ਆ, ਭੈਣਾਂ ਭਰਾ ਆਪਣੇ ਲੈ ਗਏ ਆ। ਤੇ ਇਹ ਕਿਹੜੇ ਭੈਣਾਂ ਭਰਾ ਲੈ ਜਾਂਦੇ, ਸੋਚਿਆ ਵੀ ਇਹਨਾਂ ਦੀ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ। ਪਚਾਨਵੇਂ ਹਜ਼ਾਰ ਆ, ਬਾਨਵੇਂ ਹਜ਼ਾਰ ਦੀ ਦੇਵਾਂਗੇ। ਲੇਵਾ ਬਹੁਤ ਸੋਹਣਾ ਮੱਝ ਕੋਲੇ ਸੀਗਾ, ਨਵੇਂ ਵੱਟ ਸ਼ੁਰੂ ਕੀਤੇ ਨੇ ਕਰਮਾਂ ਵਾਲੀ ਨੇ ਅੱਜ ਤਿਆਰ, ਤੇ ਹੋ ਸਕਦਾ ਵੀ ਸੂਪੇ ਰਾਤ ਨੂੰ ਜਾਂ ਕੱਲ ਨੂੰ। ਇਹਦੇ ਵੱਲੋਂ ਬੇਫਿਕਰ ਹੋ ਜਿਓ ਕਿਉਂਕਿ ਇਹ ਸੂਈ ਸਵਾਈ ਆ, ਜਿੰਨਾ ਦੁੱਧ ਦੱਸਿਆ ਜਾਊਗਾ ਓਨਾ ਤੁਸੀਂ ਚੋ ਲੈਣਾ। ਆ ਵੇਖੋ, ਬਾਕੀ ਇਹਦੀ ਫੇਸ ਕੁਆਲਿਟੀ ਫਿਰ ਚੈੱਕ ਕਰ ਲਓ। ਕੋਸ਼ਿਸ਼ ਆ ਵੀ ਹਰ ਪੱਖ ਤੋਂ ਤੁਹਾਨੂੰ ਹਰ ਚੀਜ਼ ਵਿਖਾਈ ਜਾਵੇ ਵੀ ਕੋਈ ਐ ਨਾ ਲੱਗੇ। ਤੇ ਹੁਣ ਕਰੀਏ ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਤੁਸੀਂ ਆਪਣਾ ਸਮਾਂ ਕੱਢ ਕੇ ਇੰਨਾ ਕੁ ਨਿਮਾਣਿਆਂ ਨੂੰ ਪਿਆਰ ਦਿੰਦੇ ਹੋ ਤੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਬਾਅਦ ਦੇ ਵਿੱਚ ਯਾਰ ਇਹ ਸਾਹ ਵਾਲੀਆਂ ਚੀਜ਼ਾਂ ਸੱਜਣੋ ਨਹੀਂ ਪਤਾ, ਸਾਨੂੰ ਆਪ ਨੂੰ ਵੀ ਬੜੇ ਘਾਟੇ ਨਫੇ ਆ ਜਾਂਦੇ ਆ, ਇਹ 'ਚ ਕੋਈ ਦੋ ਰਾਇ ਨਹੀਂ, ਕਿਉਂਕਿ ਇਹ ਮੁਕੱਦਰ ਦਾ ਲੈਣਾ ਦੇਣਾ ਦੁੱਧ ਪੁੱਤ ਸਿਆਣਿਆਂ ਨੇ ਕਿਹਾ ਕਰਮਾਂ ਦਾ ਸੱਜਣੋ। ਧੰਨਵਾਦ ਤੁਹਾਡਾ, ਦਿਲੋਂ ਰਿਣੀ ਆ।